ਪਿਛਲੇ ਤਕਰੀਬਨ 10 ਸਾਲ ਤੋਂ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜੇ ਆ ਉਹ ਕਰ ਰਹੇ ਆ, ਜਿਹਦੇ 'ਚ ਅਸੀਂ ਦਾਦੀ ਤੇ ਪੋਤੀ ਦਾ ਰਿਲੇਸ਼ਨ, ਦਾਦੀ ਤੇ ਪੋਤਿਆਂ ਦਾ ਰਿਲੇਸ਼ਨ ਉੱਤੇ ਗੱਲ ਕਰਦੇ ਹਾਂ, ਪਰਵਰਿਸ਼ ਦੀ ਗੱਲ ਕਰਦੇ ਹਾਂ। ਤੇ ਅਸੀਂ ਪਿਛਲੇ ਸਾਲ ਇੱਕ ਮੁਹਿੰਮ ਨੂੰ ਹੋਰ ਵੱਡਾ ਕੀਤਾ ਤੇ 3 ਲੱਖ ਘਰਾਂ ਤੱਕ ਅਸੀਂ ਅਪਰੋਚ ਕੀਤੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਸਾਲ ਸਾਡਾ ਟਾਰਗੇਟ ਹੈ 4 ਲੱਖ ਘਰਾਂ ਤੱਕ ਅਪਰੋਚ ਕਰਨੀ ਹੈ। ਤੇ ਅਸੀਂ ਨਾ ਸਾਹਿਬਜ਼ਾਦਿਆਂ ਲਈ ਅਸੀਂ ਇੱਥੇ ਅੱਜ ਨੈਕਸਸ ਮਾਲ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਿਹੜੇ 'ਚ ਅਸੀਂ ਇੱਥੇ ਲੋਕੀ ਜਿਹੜੇ ਬੇਸ਼ੱਕ ਉਹ ਰੰਗ ਤਮਾਸ਼ਿਆਂ ਲਈ ਆਏ ਨੇ, ਪਰ ਉਹਨਾਂ ਨਾਲ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਜਾਵੇ। ਤੇ ਅਸੀਂ ਇੱਥੇ ਅੱਜ ਇਨਾਮ ਲੈ ਕੇ ਆਏ ਹਾਂ, ਸਵਾਲ ਜਵਾਬ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਇਨਾਮ ਦਿਆਂਗੇ, ਬੱਚੇ ਉਹਦੇ ਨਾਲ ਜਿਹੜਾ ਉਹ ਸਾਹਿਬਜ਼ਾਦਿਆਂ ਦੇ ਚਰਨਾਂ ਨਾਲ ਜੁੜੇ ਰਹਿਣਗੇ।
ਅੱਜ ਅਲਫਾ ਮਾਲ, ਨੈਕਸਸ ਮਾਲ ਦੇ ਵਿੱਚ ਆਏ ਆ। ਇੱਥੇ ਆ ਕੇ ਅਸੀਂ ਬੱਚਿਆਂ ਨੂੰ ਕੁਐਸਚਨ ਕਰ ਰਹੇ ਹਾਂ ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਸਵਾਲ ਪੁੱਛ ਰਹੇ ਹਾਂ, ਵੱਡੇ ਸਾਹਿਬਜ਼ਾਦਿਆਂ ਬਾਰੇ ਪੁੱਛ ਰਹੇ ਹਾਂ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਆਉਂਦੇ ਉਹਨਾਂ ਨੂੰ ਜਾਣਕਾਰੀ ਵੀ ਦੇ ਰਹੇ ਹਾਂ।
ਐਡਵੋਕੇਟ ਸਾਹਿਬ, ਜਿਹੜੀ ਅੱਜ ਉਪਰਾਲਾ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦਿਮਾਗ 'ਚ ਆਇਆ ਜੀ ਇਹ ਸਾਰਾ ਉਪਰਾਲਾ?
ਦੇਖੋ, ਅਸੀਂ ਨਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸੰਬੰਧਿਤ ਸਾਡੇ ਮਨ 'ਚ ਇਹ ਗੱਲ ਹੁੰਦੀ ਸੀਗੀ ਕਿ ਇਹ ਦਸੰਬਰ ਦਾ ਮਹੀਨਾ ਲੋਕੀ ਜਿਹੜੇ ਨੇ ਛੁੱਟੀਆਂ 'ਚ ਮੌਜ ਮਨਾ ਲਈ, ਕਰ ਲਿਆ, ਤਾਂ ਸਾਹਿਬਜ਼ਾਦਿਆਂ ਨੂੰ ਜਿਹੜਾ ਅਸੀਂ ਯਾਦ ਨਹੀਂ ਕਰ ਪਾ ਰਹੇ। ਤੇ ਅਸੀਂ ਉਹਦੇ ਲਈ ਪਿਛਲੇ ਤਕਰੀਬਨ 10 ਸਾਲ ਤੋਂ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜੇ ਆ ਉਹ ਕਰ ਰਹੇ ਆ, ਜਿਹਦੇ 'ਚ ਅਸੀਂ ਦਾਦੀ ਤੇ ਪੋਤੀ ਦਾ ਰਿਲੇਸ਼ਨ, ਦਾਦੀ ਤੇ ਪੋਤਿਆਂ ਦਾ ਰਿਲੇਸ਼ਨ ਉੱਤੇ ਗੱਲ ਕਰਦੇ ਹਾਂ, ਪਰਵਰਿਸ਼ ਦੀ ਗੱਲ ਕਰਦੇ ਹਾਂ। ਤੇ ਅਸੀਂ ਪਿਛਲੇ ਸਾਲ ਇੱਕ ਮੁਹਿੰਮ ਨੂੰ ਹੋਰ ਵੱਡਾ ਕੀਤਾ ਤੇ 3 ਲੱਖ ਘਰਾਂ ਤੱਕ ਅਸੀਂ ਅਪਰੋਚ ਕੀਤੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਸਾਲ ਸਾਡਾ ਟਾਰਗੇਟ ਹੈ 4 ਲੱਖ ਘਰਾਂ ਤੱਕ ਅਪਰੋਚ ਕਰਨੀ ਹੈ। ਤੇ ਅਸੀਂ ਨਾ ਸਾਹਿਬਜ਼ਾਦਿਆਂ ਲਈ ਅਸੀਂ ਇੱਥੇ ਅੱਜ ਨੈਕਸਸ ਮਾਲ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਿਹੜੇ 'ਚ ਅਸੀਂ ਇੱਥੇ ਲੋਕੀ ਜਿਹੜੇ ਬੇਸ਼ੱਕ ਉਹ ਰੰਗ ਤਮਾਸ਼ਿਆਂ ਲਈ ਆਏ ਨੇ, ਪਰ ਉਹਨਾਂ ਨਾਲ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਜਾਵੇ। ਤੇ ਅਸੀਂ ਇੱਥੇ ਅੱਜ ਇਨਾਮ ਲੈ ਕੇ ਆਏ ਹਾਂ, ਸਵਾਲ ਜਵਾਬ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਇਨਾਮ ਦਿਆਂਗੇ, ਬੱਚੇ ਉਹਦੇ ਨਾਲ ਜਿਹੜਾ ਉਹ ਸਾਹਿਬਜ਼ਾਦਿਆਂ ਦੇ ਚਰਨਾਂ ਨਾਲ ਜੁੜੇ ਰਹਿਣਗੇ।
ਐਡਵੋਕੇਟ ਸਾਹਿਬ, ਜਦੋਂ ਸਵਾਲ ਜਵਾਬ ਬੱਚਿਆਂ ਨੂੰ ਕੀਤੇ ਜਾਂਦੇ ਨੇ, ਕਿੰਨੇ ਕੁ ਬੱਚੇ ਜਿਹੜੇ ਨੇ ਜਵਾਬ ਦੇ ਪਾ ਰਹੇ ਨੇ, ਕਿਉਂਕਿ ਲਗਾਤਾਰ ਤੁਸੀਂ ਉਪਰਾਲਾ ਵੀ ਕਰ ਰਹੇ ਹੋ ਨਾਲ ਨਾਲ ਬੱਚਿਆਂ ਨਾਲ ਮਿਲ ਕੇ?
ਦੇਖੋ, ਮੈਂ ਨਾ ਇਹਦੇ 'ਚ ਜੇ ਕਹਾਂ ਕਿ ਸਾਰਿਆਂ ਨੂੰ ਸਾਰੇ ਸਵਾਲ ਆਉਂਦੇ ਆ ਤੇ ਨਹੀਂ ਆਉਂਦੇ, ਪਰ ਜੇ ਮੈਂ ਇਹ ਕਹਾਂ ਕਿ ਲੋਕੀ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ, ਉਹਨਾਂ ਨੂੰ ਬੇਸਿਕ ਗੱਲ ਨਹੀਂ ਪਤਾ, ਉਹਨਾਂ ਨੂੰ ਬੇਸਿਕ ਪਤਾ ਹੈ, ਉਹ ਕਈ ਵਾਰੀ ਝੱਕ ਜਾਂਦੇ ਆ, ਮਾਈਕ ਅੱਗੇ ਬੋਲਿਆ ਨਹੀਂ ਜਾਂਦਾ ਜਾਂ ਸ਼ਰਮ ਆ ਜਾਂਦੀ ਹੈ। ਪਰ ਅਲਟੀਮੇਟਲੀ ਇੱਕ ਗੱਲ ਬੜੀ ਪੱਕੀ ਹੈ ਕਿ ਜਦੋਂ ਇੱਥੋਂ ਵਾਪਸ ਜਾਂਦੇ ਆ ਤੇ ਅਸੀਂ ਇੱਕ ਪ੍ਰਸ਼ਨੋਤਰੀ ਦਿੰਦੇ ਹਾਂ ਜਿਹਦੇ 'ਚ 80 ਸਵਾਲ ਨੇ, ਉਹ ਘਰ ਜਾ ਕੇ ਜਿਸਲੇ ਪੜ੍ਹਨਗੇ, ਭਰਨਗੇ ਤੇ ਡੈਫੀਨੇਟਲੀ ਉਹ ਜੁੜ ਜਾਣਗੇ। ਅਸੀਂ ਇਹੀ ਆਪਣੀ ਕਮਾਈ ਸਮਝਾਂਗੇ।
ਵੈਸਟਰਨ ਕਲਚਰ ਬਹੁਤ ਭਾਰੂ ਹੁੰਦਾ ਜਾ ਰਿਹਾ। ਜੇ 25 ਦਸੰਬਰ ਦੀ ਗੱਲ ਕੀਤੀ ਜਾਵੇ ਤੇ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਕਿ ਸ਼ਹੀਦੀ ਦਿਹਾੜੇ ਜਿਹੜੇ ਉਸ ਦਿਨ ਨੂੰ ਮਨਾਇਆ ਜਾ ਰਿਹਾ, ਲੇਕਿਨ ਕੀ ਲੱਗਦਾ ਕਿ ਹੁਣ ਕਾਮਯਾਬ ਹੁੰਦੇ ਨਜ਼ਰ ਆ ਰਿਹਾ, ਸਾਰੇ ਲੋਕ ਹੁਣ ਜਿਹੜਾ ਉਸ ਦਿਨ ਨੂੰ ਸ਼ਹੀਦੀ ਦਿਹਾੜੇ ਦੇ ਤੌਰ ਤੇ ਵੀ ਮਨਾ ਰਹੇ ਨੇ?
ਬਿਲਕੁਲ ਜੀ, ਤੁਸੀਂ ਦੇਖੋ ਸਾਰੇ ਪੰਜਾਬ 'ਚ ਇੱਕ ਰੈਵੋਲੂਸ਼ਨ ਹੈ ਕਿ ਜਿੱਥੇ ਲੋਕੀ ਇਹ ਦਿਨ ਜਿਹੜੇ ਨੇ ਉਹ ਨਾਚ ਗਾਣਿਆਂ 'ਚ ਤੇ ਉਹਦੇ ਤੇ ਰਹਿੰਦੇ ਸੀਗੇ, ਭਾਰੂ ਰਹਿੰਦੇ ਸੀ ਉਹਨਾਂ ਤੇ, ਹੁਣ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਗੱਲ ਸ਼ੁਰੂ ਹੋ ਗਈ ਹੈ। ਸਾਡੇ ਸਾਰੇ ਪੰਜਾਬ 'ਚ ਜਥੇ ਬਣ ਕੇ ਲੋਕੀ ਆਪ ਵਲੰਟੀਅਰ ਕਰ ਰਹੇ ਨੇ, ਘਰ ਘਰ ਬੂਹੇ ਖੜਕਾ ਰਹੇ ਨੇ। ਮੈਂ ਤੁਹਾਡੇ ਰਾਹੀਂ ਵੀ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਨਾਲ ਸੰਪਰਕ ਕਰੋ। ਤੁਸੀਂ 10 ਘਰਾਂ ਤੱਕ ਪਹੁੰਚ ਕਰ ਸਕਦੇ ਹੋ, 20 ਘਰਾਂ ਤੱਕ ਪਹੁੰਚ ਕਰ ਸਕਦੇ ਹੋ। ਸਾਡੇ ਤੋਂ ਲਿਟਰੇਚਰ ਲਵੋ ਤੇ ਉਹਨਾਂ ਤੱਕ ਪਹੁੰਚਾਓ। ਜਿਹੜਾ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਗਾ, ਉਹਨੂੰ ਇਨਾਮ ਅਸੀਂ ਦਿਆਂਗੇ। ਉਹ ਆਪਣੇ ਆਪ ਲੋਕਾਂ ਤੱਕ ਗੱਲ ਅੱਗੋਂ ਦੇ ਅੱਗੇ ਟਰੈਵਲ ਕਰ ਰਹੀ ਹੈ। ਅਸੀਂ ਉਹ ਜਗ੍ਹਾ ਜਿੱਥੇ ਲੋਕੀ ਰੰਗ ਤਮਾਸ਼ੇ ਲਈ ਆਉਂਦੇ ਨੇ, ਅਸੀਂ ਉੱਥੇ ਆ ਕੇ ਸਵਾਲ ਜਵਾਬ ਕਰ ਰਹੇ ਹਾਂ ਤੇ ਸਾਡਾ ਮਕਸਦ ਫੇਰ ਇਹੀ ਹੈ ਕਿ ਜਿਹੜਾ ਤੁਸੀਂ ਜਿੱਥੇ ਵੀ ਹੋ, ਅਸੀਂ ਉੱਥੇ ਤੁਹਾਡੇ ਤੱਕ ਪਹੁੰਚ ਕਰਕੇ ਸਾਹਿਬਜ਼ਾਦਿਆਂ ਦੀ ਗੱਲ ਕਰਾਂਗੇ।
ਸ਼੍ਰੋਮਣੀ ਕਮੇਟੀ ਵੱਲੋਂ ਇਸ ਵਾਰ ਇੱਕ ਵੱਡਾ ਆਦੇਸ਼ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਮਿਠਾਈ ਦਾ ਇਸਤੇਮਾਲ ਨਾ ਕੀਤਾ ਜਾਵੇ ਇਸ ਦਿਨਾਂ ਨੂੰ ਲੈ ਕੇ।
ਚਲੋ, ਮੈਨੂੰ ਇੱਦਾਂ ਲੱਗਦਾ ਕਿ ਕੋਈ ਕੁਝ ਵੀ ਕਰ ਰਿਹਾ ਮੁਬਾਰਕ ਹੈ, ਪਰ ਮਠਾਈਆਂ, ਪਕਵਾਨ, ਇਹ ਚੀਜ਼ਾਂ ਨਾਲ ਸ਼ਹਾਦਤ ਨਹੀਂ ਜੁੜੀ ਹੋਈ। ਸਾਡਾ ਜਿਹੜਾ ਅਕੀਦਾ ਸਿੱਖੀ ਦਾ, ਉਹ ਤਾਂ ਹਰਖ ਸੋਗ ਤੋਂ ਨਿਆਰੇ ਵਾਲੇ ਪਨ ਵਾਲੇ ਪਾਸੇ ਆ। ਅਸੀਂ ਦੁੱਖ ਸੁੱਖ ਨੂੰ ਸਮ ਕਰਕੇ ਜਾਣਦੇ ਹਾਂ। ਅਸੀਂ ਤਾਂ ਕੋਈ ਪੂਰਾ ਹੋ ਜਾਵੇ ਤੇ ਆਨੰਦ ਸਾਹਿਬ ਦਾ ਪਾਠ ਕਰਕੇ ਤੇ ਦੇਗ ਲੈ ਕੇ ਉੱਠਦੇ ਹਾਂ, ਠੀਕ ਹੈ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਗੱਲ ਕਰਨ ਨਾਲੋਂ ਜੇ ਇਹ ਗੱਲ ਕਰਦੇ ਕਿ ਲੋਕਾਂ ਤੱਕ, ਪੰਜਾਬ ਦੇ ਹਰ ਘਰ ਨੂੰ ਉਹ ਲਿਟਰੇਚਰ ਪਹੁੰਚਾ ਦੇਣਗੇ, ਹਰ ਬੱਚੇ ਤੱਕ ਸਿੱਖੀ ਦੀ ਗੱਲ ਕਰਾਉਣਗੇ, ਇਹ ਕਰਦੇ ਤੇ ਸ਼ਾਇਦ ਜ਼ਿਆਦਾ ਇੰਪੋਰਟੈਂਟ ਹੁੰਦਾ।
ਇਨ ਫਿਊਚਰ ਹੋਰ ਕੀ ਕੀ ਪਲੈਨਿੰਗ ਨੇ ਇਹੀ ਮਹੀਨੇ ਨੂੰ?
25 ਤਰੀਕ ਨੂੰ ਅਸੀਂ ਬਹੁਤ ਵੱਡਾ ਪ੍ਰੋਗਰਾਮ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਸਕੱਤਰੀ ਬਾਗ ਕਰ ਰਹੇ ਹਾਂ, ਜਿੱਥੇ ਅਸੀਂ ਸਾਰੇ ਸਕੂਲਾਂ ਕਾਲਜਾਂ ਨੂੰ, ਬੱਚਿਆਂ ਨੂੰ ਕਾਲ ਦਿੱਤੀ, ਦਸਤਾਰਬੰਦੀ ਦੇ ਸਮਾਗਮ ਨੇ, ਪਰਿਵਾਰ ਦੇ ਇਕੱਠੇ ਹੋ ਕੇ ਸੱਜ ਕੇ ਆਓ ਸਮਾਗਮ ਨੇ, ਭੁਝੰਗੀ ਮੁਕਾਬਲਿਆਂ ਦੇ ਸਮਾਗਮ ਨੇ, ਤਾਂ ਕਿ ਜਿਹੜਾ ਵੀ ਆਵੇ ਅਸੀਂ ਉਹਨੂੰ ਇਨਾਮ ਦੇ ਕੇ ਤੋਰਨਾ। ਤੇ ਜਿਹੜੇ ਘਰੋਂ ਤਿਆਰ ਹੋ ਕੇ ਬੱਚਾ ਨਿਕਲਦਾ ਤੇ ਉੱਥੇ ਤੱਕ ਪਹੁੰਚਣ ਤੱਕ ਸਾਰੇ ਰਾਹ 'ਚ ਇਕੱਲਾ ਬੱਚਾ ਹੀ ਸਮਝੋ ਕਿ ਨਗਰ ਕੀਰਤਨ ਹੈ। ਇਕੱਲੇ ਬੱਚੇ ਦੇ ਸਿਰ ਤੇ ਦਸਤਾਰ ਜਿਹੜੀ ਹੈ, ਖੰਡਾ ਲਾ ਕੇ, ਬੈਚ ਲਾ ਕੇ ਸਿੱਖੀ ਵਾਲਾ, ਤੇ ਉਹ ਆਪਣੇ ਆਪ 'ਚ ਨਗਰ ਕੀਰਤਨ ਕੱਢਦਾ ਆ ਰਿਹਾ ਤੇ ਉਹ ਚੱਲਦਾ ਫਿਰਦਾ ਗੁਰਦੁਆਰਾ ਸਿੱਖੀ ਦਾ ਸੁਨੇਹਾ ਦੇ ਰਿਹਾ। ਸਾਡਾ ਉਹਦੇ ਪਿੱਛੇ ਮਕਸਦ ਇਹ ਹੈ। ਤੇ ਉਹ 25 ਤਰੀਕ ਨੂੰ ਅਸੀਂ ਚਾਹਾਂਗੇ ਕਿ ਸਾਰੇ ਲੋਕ ਪਰਿਵਾਰਾਂ ਸਮੇਤ ਤਿਆਰ ਹੋ ਕੇ ਤੇ ਸਾਡੇ ਕੋਲ ਉੱਥੇ ਪਹੁੰਚਣ ਤੇ ਸਿਰ ਤੇ ਬਸੰਤੀ ਜਿਹੜੇ ਆ ਉਹ ਦਸਤਾਰਾਂ ਤੇ ਚੁੰਨੀਆਂ ਲਵੋ, ਤਾਂ ਕਿ ਅਸੀਂ ਨਾ ਸਿੱਖੀ ਦੀ ਨਿਵੇਕਲੀ ਤੇ ਇੱਕ ਇਹ ਵੀ ਪਛਾਣ ਬਣਾਈਏ ਤੇ ਸਾਹਿਬਜ਼ਾਦਿਆਂ ਨਾਲ ਜੁੜੇ ਰਹੀਏ।
ਸਰ, ਤੁਹਾਡਾ ਨਾਮ ਪਹਿਲਾਂ ਜੀ?
ਮੇਰਾ ਨਾਮ ਬਰਿੰਦਰਪਾਲ ਸਿੰਘ ਹੈ ਜੀ, ਅਕਾਲ ਪੁਰਖ ਕੀ ਫੌਜ ਤੋਂ।
ਬਰਿੰਦਰਪਾਲ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਇੱਥੇ ਪ੍ਰੋਗਰਾਮ ਉਲੀਕਿਆ ਗਿਆ, ਬੱਚਿਆਂ ਨੂੰ ਸਵਾਲ ਜਵਾਬ ਵੀ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਬੱਚੇ ਜਿਹੜੇ ਆ ਨਾ, ਬਹੁਤ ਜ਼ਿਆਦਾ ਅਗਿਆਨਤਾ ਦੇ ਵਿੱਚ ਨੇ। ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ, ਸਾਹਿਬਜ਼ਾਦਾ ਸ਼ਹੀਦੀਆਂ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸਾਡੀ ਜਿਹੜੀ ਮੁੱਢਲੀ ਵਿੱਦਿਆ ਸਕੂਲਾਂ ਤੋਂ ਪ੍ਰਾਪਤ ਹੁੰਦੀ ਹੈ। ਸਕੂਲਾਂ ਦੇ ਵਿੱਚ ਇਹਦੇ ਬਾਰੇ ਹੁਣ ਜਦੋਂ ਅਸੀਂ ਛੋਟੇ ਸੀ ਸਾਨੂੰ ਪੜ੍ਹਾਇਆ ਜਾਂਦਾ ਸੀ, ਲੇਕਿਨ ਹੁਣ ਸਿਲੇਬਸ 'ਚੋਂ ਇਹ ਚੀਜ਼ਾਂ ਹਟਾ ਦਿੱਤੀਆਂ ਗਈਆਂ ਨੇ।
ਜੇ ਸਕੂਲਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਹੋਵੇ ਤਾਂ ਸਾਨੂੰ ਘਰਾਂ ਚੋਂ ਨਿਕਲ ਕੇ ਸੜਕਾਂ ਦੇ ਉੱਤੇ ਆ ਕੇ ਬੱਚਿਆਂ ਨੂੰ ਦੱਸਣ ਲਈ, ਸਵਾਲ ਪੁੱਛਣ ਦੀ ਸ਼ਾਇਦ ਲੋੜ ਨਾ ਪੈਂਦੀ, ਲੇਕਿਨ ਸਾਨੂੰ ਲੋੜ ਮਹਿਸੂਸ ਹੋ ਰਹੀ ਹੈ ਤਾਂ ਅਸੀਂ ਅੱਜ ਅਲਫਾ ਮਾਲ, ਨੈਕਸਸ ਮਾਲ ਦੇ ਵਿੱਚ ਆਏ ਹਾਂ। ਇੱਥੇ ਆ ਕੇ ਅਸੀਂ ਬੱਚਿਆਂ ਨੂੰ ਕੁਐਸਚਨ ਕਰ ਰਹੇ ਹਾਂ ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਸਵਾਲ ਪੁੱਛ ਰਹੇ ਹਾਂ, ਵੱਡੇ ਸਾਹਿਬਜ਼ਾਦਿਆਂ ਬਾਰੇ ਪੁੱਛ ਰਹੇ ਹਾਂ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਆਉਂਦੇ ਉਹਨਾਂ ਨੂੰ ਜਾਣਕਾਰੀ ਵੀ ਦੇ ਰਹੇ ਹਾਂ।
ਤਾਂ ਕਿਸ ਤਰ੍ਹਾਂ ਦਾ ਬੱਚਿਆਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬੱਚਿਆਂ ਦਾ ਉਤਸ਼ਾਹ ਬਹੁਤ ਹੈ, ਲੇਕਿਨ ਬੱਚੇ ਝਿਜਕਦੇ ਵੀ ਪਏ ਨੇ, ਜੋ ਝਿਜਕਦੇ ਦੇਖੇ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਸਵਾਲਾਂ ਦੇ ਜਵਾਬ ਨਹੀਂ ਆ ਰਹੇ। ਇਹ ਸਾਡੀ ਬੜੀ ਵੱਡੀ ਸਿੱਖ ਕੌਮ ਦੀ ਤਰਾਸਦੀ ਹੈ, ਮੈਂ ਕਹਾਂਗਾ ਕਿ ਸਾਡੇ ਬੱਚਿਆਂ ਦੇ ਮਾਂ ਪਿਓ ਨੇ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ, ਜੀਵਨ ਬਾਰੇ ਉਹਨਾਂ ਨੂੰ ਜਾਣਕਾਰੀ ਕੋਈ ਨਹੀਂ ਦਿੱਤੀ। ਬੱਚਿਆਂ ਨੂੰ ਪਤਾ ਹੀ ਕੁਛ ਨਹੀਂ ਹੈ। ਪਰ ਅਸੀਂ ਉਪਰਾਲੇ ਕਰ ਰਹੇ ਹਾਂ, ਪ੍ਰਸ਼ਨੋਤਰੀ ਛਾਪੀ ਹੈ, ਇਸ਼ਤਿਹਾਰ ਛਾਪੇ ਨੇ, ਸਾਰਾ ਬੱਚਿਆਂ ਨੂੰ ਦੱਸ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਹਰ ਘਰ ਦੇ ਵਿੱਚ ਇਹ ਚੀਜ਼ ਨੂੰ ਪਹੁੰਚਾਇਆ ਜਾਵੇ ਤੇ ਸਾਹਿਬਜ਼ਾਦਿਆਂ ਬਾਰੇ, ਆਪਣੇ ਗੁਰੂ ਸਾਹਿਬਾਨਾਂ ਬਾਰੇ, ਆਪਣੇ ਸਿੱਖ ਇਤਿਹਾਸ ਦੇ ਅਕੀਦੇ ਬਾਰੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾਵੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਅਪੀਲ ਮੇਰੇ ਵੱਲੋਂ ਇਹੀ ਹੈ ਕਿ ਸਾਡੇ ਜਿਹੜੇ ਸਿਲੇਬਸ ਹੈ, ਸਕੂਲਾਂ ਦੇ ਸਿਲੇਬਸ ਦੇ ਵਿੱਚ ਇਹ ਸ਼ਹਾਦਤਾਂ ਬਾਰੇ, ਸਿੱਖ ਕੌਮ ਦੀ ਸ਼ਹਾਦਤਾਂ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤਾਂ, ਜਿਹਦੇ ਕਰਕੇ ਪੰਜਾਬ ਗੁਰਾਂ ਦੇ ਨਾਂ 'ਤੇ ਚੱਲਦਾ ਏ, ਉਹਨਾਂ ਬਾਰੇ ਦੱਸਿਆ ਜਾਵੇ। ਘੱਟੋ ਘੱਟ ਉਹਨਾਂ ਨੂੰ ਕੰਪਲਸਰੀ ਕਰਕੇ ਪੜ੍ਹਾਇਆ ਜਾਵੇ। ਕਿਸੇ ਵੀ ਧਰਮ ਦਾ ਹੋਵੇ, ਲੇਕਿਨ ਪਤਾ ਤਾਂ ਹੋਵੇ ਕਿ ਇਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਗਈ, ਇਹ ਦੇਸ਼ ਅੱਜ ਕਿਹਦੇ ਕਿਹਦੇ ਸਿਰ 'ਤੇ ਖੜ੍ਹਾ ਹੈ। ਉਸ ਸਰਹੰਦ ਦੀ ਦੀਵਾਰ 'ਤੇ, ਉਸ ਚਮਕੌਰ ਦੀ ਦੀਵਾਰ ਦੇ ਸਿਰ 'ਤੇ ਇਹ ਦੇਸ਼ ਖੜ੍ਹਾ ਹੈ, ਲੇਕਿਨ ਸਾਡੇ ਬੱਚਿਆਂ ਨੂੰ ਦੱਸਣ ਦੀ ਖੇਚਲ ਹੀ ਨਹੀਂ ਕੀਤੀ ਜਾ ਰਹੀ।
ਕੀ ਲੱਗਦਾ ਨਹੀਂ ਇਹ ਦਿਨਾਂ 'ਤੇ ਛੁੱਟੀਆਂ ਕਰ ਦਿੱਤੀਆਂ ਜਾਂਦੀਆਂ, ਇਹ ਦਿਨ 'ਚ ਅਗਰ ਸਮਰ ਕੈਂਪਸ ਲਗਾਏ ਜਾਣ, ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਹੋਰ ਵੀ ਵਧੀਆ ਉਪਰਾਲੇ ਹੋ ਸਕਦੇ?
ਬਿਲਕੁਲ ਠੀਕ ਹੈ, ਮੈਂ ਇਹੀ ਚਾਹੁੰਦਾ ਵਾਂ, ਮੈਂ ਇਹੀ ਕਹਿਣਾ ਚਾਹਾਂਗਾ, ਇਹਨਾਂ ਦਿਨਾਂ ਛੁੱਟੀਆਂ ਨਹੀਂ ਕਰਨੀਆਂ ਚਾਹੀਦੀਆਂ, ਸਗੋਂ ਕੈਂਪ ਲਗਾਉਣੇ ਚਾਹੀਦੇ ਨੇ। 21 ਤੋਂ 27 ਜਾਂ 28 ਤਰੀਕ ਤੱਕ ਅਸੀਂ ਮਨਾਉਂਦੇ ਹਾਂ, ਆਮ ਤੌਰ 'ਤੇ ਕਹਿੰਦੇ ਹਾਂ ਕਿ ਇਹ ਹਫ਼ਤਾ ਜਿਹੜਾ ਸ਼ਹੀਦੀ ਦਾ ਹਫ਼ਤਾ ਹੈ, ਲੇਕਿਨ ਅਸੀਂ ਬੱਚਿਆਂ ਨੂੰ ਦੱਸੀਏ ਨਾ ਕਿ ਸ਼ਹੀਦੀ ਦੇ ਵਿੱਚ ਉਹਨਾਂ ਨੇ ਕਿਵੇਂ ਸ਼ਹੀਦੀ ਪ੍ਰਾਪਤ ਕੀਤੀ, ਕਿਵੇਂ ਇੰਨੀ ਠੰਡ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਕੁੱਦੇ, ਕਿਵੇਂ ਠੰਡੇ ਬੁਰਜ ਦੇ ਵਿੱਚ ਰਹੇ। ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਣਾ ਚਾਹੀਦਾ ਹੈ, ਲੇਕਿਨ ਅਸੀਂ ਦੱਸ ਨਹੀਂ ਪਾ ਰਹੇ। ਸਾਡੇ ਸਕੂਲਾਂ ਨੂੰ, ਮਾਂ ਪਿਓ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਉਹਨਾਂ ਆਪਣੇ ਬੱਚਿਆਂ ਨੂੰ ਸੰਭਾਲੀਏ ਤੇ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਦਈਏ।